ਪਰਵਾਰਕ ਮੈਂਬਰ ਕੀ ਕਹਿ ਰਹੇ ਨੇ ਕੀ ਸੁਧਾਰ ਦੇਖੋ ਪਰਵਾਰਕ ਮੈਂਬਰਾਂ ਨੂੰ ਵੀ ਮਿਲੇ ਆ ਪਲੱਸ ਡਾਇਰੈਕਟਰ ਸਭ ਨੂੰ ਵੀ ਮਿਲੇ ਆ ਬੇਸਿਕਲੀ ਰਿਸਪੌਂਡ ਪੋਜੀਟਿਵ ਹੋ ਰਿਹਾ ਹੈਗਾ ਸੋ ਪ੍ਰਮਾਤਮਾ ਅਗੇ ਅਰਦਾਸ ਹੈ ਕਿਉਂਕਿ ਜਦੋਂ ਆਪਾਂ ਸਾਰੇ ਅਰਦਾਸ ਦੇ ਰੂਪ ਦੇ ਵਿੱਚ ਸਭ ਤੋਂ ਵੱਡਾ ਡਾਕਟਰ ਤਾਂ ਪ੍ਰਮਾਤਮਾ ਹੀ ਹੈ ਸੋ ਮੈਨੂੰ ਲੱਗਦਾ ਵੀ ਜਿੰਨੀਆਂ ਦੁਆਵਾਂ ਜਿੰਨੀਆਂ ਅਰਦਾਸਾਂ ਇਸ ਯੰਗ ਸਾਡੇ ਕਲਾਕਾਰ ਲਈ ਹੋ ਰਹੀਆਂ ਤਾਂ ਮੈਨੂੰ ਲੱਗਦਾ ਕਿ ਪ੍ਰਮਾਤਮਾ ਵੀ ਬੂਰ ਜਿਹੜਾ ਪਾਊਗਾ ਔਰ ਮੈਨੂੰ ਲੱਗਦਾ ਦੁਆਰਾ ਪ੍ਰੋਪਰਲੀ ਆਪਣੇ ਜ਼ਿੰਦਗੀ ਦੇ ਵਿੱਚ ਉਹਨਾਂ ਹੀ ਪੜਾਵਾਂ ਨੂੰ ਦੁਆਰਾ ਸ਼ੂਨ ਕਰੇ। ਬਿਲਕੁਲ। ਜਿਸ ਤਰੀਕੇ ਨਾਲ ਹਾਲਾਤ ਪਰਸੋਂ ਸੀਗੇ ਤਾਂ ਹੁਣ ਬਹੁਤ ਸੁਧਾਰ ਆਇਆ ਬਈ ਹੋਰ ਵੀ। ਕਹਿ ਸਕਦੇ ਆ ਕਿ ਦਵਾਈਆਂ ਨਾਲੋਂ ਦੁਆ ਦਾ ਬਹੁਤ ਅਸਰ ਦੇਖਣ ਨੂੰ ਮਿਲਿਆ। ਨਹੀਂ ਡੈਫੀਨੇਟਲੀ। ਦੇਖੋ ਡਾਕਟਰ ਵੀ ਇੱਕ ਕਿਸਮ ਦਾ ਸੈਕੰਡ ਟ੍ਰਾਪ ਆਫ ਡਾਇਰੈਂਸੀ। ਡਾਕਟਰ ਵੀ ਰੱਬ ਹੁੰਦਾ ਪਰ ਉਹਨਾਂ ਦੇ ਉੱਤੇ ਵੀ ਪਰਮਾਤਮਾ ਜਿਹੜਾ ਹੈਗਾ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਅਰਦਾਸ ਹੀ ਕਰਨੀ ਚਾਹੀਦੀ ਆ ਵੀ ਤਾਂ ਕਿ ਅ ਇਹੋ ਜਿਹਾ ਯੰਗ ਕਲਾਕਾਰ ਜਿਹਦੀ ਇੰਨੀ ਪ੍ਰਸਿੱਧੀ ਵੀ ਹੋਵੇ ਤੇ ਪੰਜਾਬੀਆਂ ਲਈ ਮਾਣ ਦੀ ਗੱਲ ਵੀ ਹੋਵੇ ਤੇ ਉਹ ਉਹਨੂੰ ਪਰਮਾਤਮਾ ਜਿਹੜੀ ਆ ਕਿਤੇ ਤੱਕੀ ਹਵਾ ਨਾ ਲੱਗਣ। ਬਹੁਤ ਗਲਤ ਖਬਰਾਂ ਵੀ ਚੱਲੀਆਂ ਬਹੁਤ ਨੈਰੇਟਿਵ ਗਲਤ ਬਣਾਇਆ ਗਿਆ ਉਸ ਤੇ ਕੀ ਕਹੋਗੇ ਕਈ ਗਲਤ ਖਬਰਾਂ ਬਾਈ ਹੋਣਾ ਵਾਸਤੇ ਚੱਲੀਆਂ। ਬਈ ਬਦਕਿਸਮਤੀ ਆ ਦੇਖੋ ਅੱਜ ਕੱਲ ਸਾਡੇ ਸੋਸ਼ਲ ਮੀਡੀਆ ਤੇ ਕਈ ਕੁਸ਼ੀ ਚੱਲਦਾ ਹੈਗਾ ਜਿਹੜਾ ਕਿ ਸਾਡੇ ਸਮਾਜ ਲਈ ਚੰਗਾ ਨਹੀਂ ਹੈ। ਸੋ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈਗੀ ਆ ਮੈਨੂੰ ਲੱਗਦਾ ਇਹੋ ਜਿਹੇ ਜਿਹੜੇ ਇਨਸਾਨ ਵੀ ਇਹੋ ਜੀ ਗੱਲ ਕਰਦੇ ਆ ਮੈਨੂੰ ਲੱਗਦਾ ਉਹਨਾਂ ਨੂੰ ਵੀ ਕਿਤੇ ਪਰਮਾਤਮਾ ਸ਼ਮਤ ਬਖਸ਼ੇ ਕਿ ਤਾਂ ਕਿ ਸਮਾਜ ਦੇ ਵਿੱਚ ਚੰਗੀ ਜਿਹੜੀ ਗੱਲ ਆ ਉਹ ਚੱਲੇ ਬਾਈ ਬਹੁਤ ਵਧੀਆ ਕਹਿੰਦੇ ਕਦੇ ਕਿਸੇ ਕੌਂਟ੍ਰੋਵਰਸੀ 'ਚ ਨਹੀਂ ਆਏ ਬਹੁਤ ਚੰਗੀ ਗਾਇਕੀ ਚੰਗੇ ਲਾਈਵ ਅਖਾੜੇ ਵਾਲਾ ਗਾਇਕ ਹੈ ਸਾਡੇ ਵਿੱਚ ਰਮੇਸ਼ਾ ਰਵੇ ਬਾਈ ਨਹੀਂ ਡੈਫੀਨੇਟਲੀ ਦੇਖੋ ਇਹ ਸਾਡੇ ਲਈ ਪ੍ਰਾਊਡ ਆ ਸਾਡੇ ਐਸੈਟ ਆ ਕਿਉਂਕਿ ਜਿਹੜੇ ਵੀ ਇਹੋ ਜਿਹੇ ਲੋਕ ਹੁੰਦੇ ਆ ਉਹ ਸਮਾਜ ਲਈ ਐਸੈਟ ਵੀ ਹੁੰਦੇ ਆ ਕਿਤੇ ਨਾ ਕਿਤੇ ਰਾਹ ਦਸੇਰਾ ਤੇ ਉਹ ਯੰਗ ਸੇਜ ਨੂੰ ਮੋਟੀਵੇਟ ਵੀ ਕਰਦੇ ਆ ਸੋ ਇਹ ਵੱਧ ਕਿਸਮਤੀ ਆ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਇਹੋ ਜੀ ਸਥਿਤੀ ਦੇ ਵਿੱਚੋਂ ਲੰਘਣਾ ਪੈ ਰਿਹਾ ਸੋ ਆਪਾਂ ਸਾਰੇ ਅਰਦਾਸ ਕਰੀਏ ਰਣ ਮਿਲ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਕੋਈ ਮੁਲਾਕਾਤ ਕੀਤੀ ਦੱਸਿਆ ਉਹਨਾਂ ਨੇ ਬਰੀਫ ਕੀਤਾ ਹਾਂ ਡੈਫੀਨੇਟਲੀ ਦੇਖੋ ਅਲਟੀਮੇਟਲੀ ਉਹ ਇਸ ਪੋਜੀਸ਼ਨ ਤੇ ਨਹੀਂ ਹੈ ਦੇਖੋ ਕੈ ਲੈਣਾ ਸੋਖਾ ਹੁੰਦਾ ਪਰ ਅਸਲੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਕਿਤੇ ਨਾ ਕਿਤੇ ਸਦਮਾ ਵੀ ਹੈਗਾ ਕਿਉਂਕਿ ਜਦੋਂ ਤੁਸੀਂ ਘਰੋਂ ਇੱਕ ਬੱਚੇ ਨੂੰ ਤੋੜਦੇ ਆ ਮਾਂ ਲਈ ਭੈਣ ਲਈ ਕਰਦਿਆਂ ਲਈ ਮੈਨੂੰ ਲੱਗਦਾ ਕਿ ਇੱਕ ਬਹੁਤ ਔਖੀ ਘੜੀ ਹੈਗੀ ਆ ਸੋ ਸਾਰੇ ਆਪਾਂ ਮੈਨੂੰ ਲੱਗਦਾ ਅਰਦਾਸ ਦੇ ਰੂਪ ਦੇ ਵਿੱਚ ਹੀ ਆਪਾਂ ਕਿਸੇ ਉਸ ਪ੍ਰਮਾਤਮਾ ਕੋਲੋਂ ਮੰਗ ਕਰੀਏ ਵੀ ਇਹ ਜਲਦੀ ਤੋਂ ਜਲਦੀ ਰਿਕਵਰ ਹੋ ਜਾਵੇ